ਕਈ ਲੋਕ ਤਾਂ ਨਾ ਯਾਰ ਬਾਹਲੇ ਹੀ ਫੁਕਰੇ ਹੁੰਦੇ ਨੇ। ਕੱਲ ਮੈਂ ਮੇਰੇ ਇੱਕ ਫੁਕਰੇ ਦੋਸਤ ਨੂੰ ਫੋਨ ਲਾ ਲਿਆ, ਮੈਂ ਕਿਹਾ ਕਿੱਥੇ ਆ? ਕਹਿੰਦਾ ਮੈਂ ਮੌਮ ਡੈਡ ਨਾਲ ਫਾਈਵ ਸਟਾਰ 'ਚ ਲੰਚ ਕਰਨ ਗਿਆ ਹੋਇਆ, ਮੈਂ ਬਾਅਦ 'ਚ ਗੱਲ ਕਰੂੰ, ਤੂੰ ਕਿੱਥੇ ਆ? ਮੈਂ ਕਿਹਾ ਜਿਹੜੇ ਭੰਡਾਰੇ 'ਚ ਬੈਠਾ ਤੂੰ ਛੋਲੇ ਪੂਰੀਆਂ ਖਾ ਰਿਹਾ, ਮੈਂ ਉਹਦੀ ਪਿਛਲੀ ਲਾਈਨ 'ਚ ਸਬਜ਼ੀ ਵਰਤਾ ਰਿਹਾ, ਸਬਜ਼ੀ ਹੋਰ ਲੈਣੀ ਆ? ਕੱਲ ਮੈਂ ਮੇਰੀ ਸਹੇਲੀ ਨੂੰ ਚਿੱਠੀ ਲਿਖ ਕੇ ਮੇਰੇ ਵਾਲੇ ਕਬੂਤਰ ਨੂੰ ਫੜਾਤੀ। ਮੇਰਾ ਸਾਲਾ ਕਬੂਤਰ ਕਮੀਨਾ ਨਿਕਲਿਆ, ਸਹੇਲੀ ਜਗ੍ਹਾ ਤੇ ਚਿੱਠੀ ਮੇਰੇ ਘਰ ਵਾਲੀ ਨੂੰ ਫੜਾ ਗਿਆ। ਹੁਣ ਸਾਲਾ ਕੱਲ ਦਾ ਕਬੂਤਰ ਮੇਰੇ ਤੋਂ ਡਰਦਾ ਫਰਾਰ ਹੈ ਤੇ ਮੈਂ ਮੇਰੇ ਘਰ ਵਾਲੀ ਤੋਂ। ਕੱਲ ਭਾਈ ਸਾਗਰ ਦੀ ਵਹੁਟੀ ਦੀ ਪੁਲਿਸ ਵਾਲੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਕਹਿੰਦੀ ਜਿਹੜੇ ਬੰਦੇ ਨਾਲ ਮੇਰੀ ਕਾਰ ਦਾ ਐਕਸੀਡੈਂਟ ਹੋਇਆ ਉਹ ਸ਼ਰਾਬੀ ਸੀ, ਉਹਦੇ ਹੱਥ 'ਚ ਬੀਅਰ ਦੀ ਬੋਤਲ ਵੀ ਸੀ। ਪੁਲਿਸ ਵਾਲਾ ਕਹਿੰਦਾ ਮੈਡਮ ਸਾਨੂੰ ਤਾਂ ਬਖਸ਼ ਦੇ, ਅਗਲਾ ਆਪਦੇ ਘਰ ਦੇ ਬਰਾਂਡੇ 'ਚ ਬੈਠਾ ਦਾਰੂ ਪੀ ਰਿਹਾ ਸੀ, ਤੂੰ ਤਾਂ ਉਹਨੂੰ ਘਰੇ ਬੈਠੇ ਨੂੰ ਰਗੜਿਆ ਹੀ। ਲੈ ਸਾਡਾ ਤਾਂ ਮੁੰਡਾ ਜਮੀ ਨਹੀਂ ਕੁਛ ਖਾਂਦਾ ਪੀਂਦਾ ਜੀ। ਰਿਸ਼ਤਾ ਕਰਨ ਵੇਲੇ ਝੂਠ ਹਜੇ ਵੀ ਦੋ ਨੰਬਰ ਤੇ ਆ, ਇੱਕ ਨੰਬਰ ਤੇ ਤਾਂ ਉਹੀ ਆ। ਲੈ ਸਾਡੀ ਤਾਂ ਕੁੜੀ ਗਊ ਹੈ ਜੀ, ਇਹਦੇ ਤਾਂ ਮੂੰਹ 'ਚ ਬੋਲ ਹੀ ਨਹੀਂ। ਯਾਰ ਆਪਣੇ ਪੰਜਾਬ ਦੇ ਪਿੰਡਾਂ ਦਾ ਕਲਚਰ ਬਹੁਤ ਵਧੀਆ ਹੈ। ਜਦੋਂ ਇੱਥੇ ਮੁੰਡੇ ਕੁੜੀ ਦਾ ਰਿਸ਼ਤਾ ਹੁੰਦਾ ਹੈ ਤਾਂ ਦੋਨਾਂ ਦੀ ਮਰਜ਼ੀ ਪੁੱਛੀ ਜਾਂਦੀ ਹੈ। ਜੇ ਦੋਨਾਂ ਦੀ ਹਾਂ ਆ ਤਾਂ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ, ਤੇ ਜੇ ਦੋਨਾਂ ਦੀ ਨਾ ਆ ਵਿਆਹ ਉਹਨਾਂ ਦਾ ਫਿਰ ਵੀ ਕਰ ਦਿੱਤਾ ਜਾਂਦਾ ਹੈ। ਯਾਰ ਸਾਡੇ ਤਾਂ ਡਿਸਪੈਂਸਰੀ ਡਾਕਟਰ ਬਹੁਤ ਖੜੂਸ ਹੈ। ਮੈਂ ਕੱਲ ਦਵਾਈ ਲਿਖਣ ਵਗ ਗਿਆ, ਮੈਂ ਕਿਹਾ ਡਾਕਟਰ ਸਾਹਿਬ ਬੁਖਾਰ ਆਈ ਦਵਾਈ ਲਿਖ ਦਿਓ। ਚਲੋ ਜੀ ਦਵਾਈ ਲਿਖਣ ਲੱਗ ਗਿਆ। ਮੈਂ ਕਿਹਾ ਡਾਕਟਰ ਸਾਹਿਬ ਦਵਾਈ ਕੌੜੀ ਨਾ ਲਿਖੋ ਜੀ, ਮੇਰੇ ਤੋਂ ਖਾਧੀ ਨਹੀਂ ਜਾਣੀ। ਮੇਰੇ ਕੰਨੀ ਬੜਾ ਕੌੜਾ ਝਾਕਿਆ। ਫਿਰ ਫੇਰ ਦਵਾਈ ਲਿਖਣ ਲੱਗ ਗਿਆ। ਮੈਂ ਫੇਰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ ਕੌੜੀ ਦਵਾਈ ਮੈਂ ਖਾ ਨਹੀਂ ਸਕਦਾ ਜੀ। ਮੈਨੂੰ ਕਹਿੰਦਾ ਚੁੱਪ ਕਰਕੇ ਬਹਿ ਜਾ, ਦਵਾਈ ਦੀ ਜਗ੍ਹਾ ਤੈਨੂੰ ਕਿਲੋ ਜਲੇਬੀ ਨਾ ਲਿਖਦਾ। ਕੱਲ ਭਾਈ ਸਾਗਰ ਦੀ ਵਹੁਟੀ ਦੀ ਪੁਲਿਸ ਵਾਲੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਕਹਿੰਦੀ ਜਿਹੜੇ ਬੰਦੇ ਨਾਲ ਮੇਰੀ ਕਾਰ ਦਾ ਐਕਸੀਡੈਂਟ ਹੋਇਆ ਉਹ ਸ਼ਰਾਬੀ ਸੀ, ਉਹਦੇ ਹੱਥ 'ਚ ਬੀਅਰ ਦੀ ਬੋਤਲ ਵੀ ਸੀ। ਪੁਲਿਸ ਵਾਲਾ ਕਹਿੰਦਾ ਮੈਡਮ ਸਾਨੂੰ ਤਾਂ ਬਖਸ਼ ਦੇ, ਅਗਲਾ ਆਪਦੇ ਘਰ ਦੇ ਬਰਾਂਡੇ 'ਚ ਬੈਠਾ ਦਾਰੂ ਪੀ ਰਿਹਾ ਸੀ, ਤੂੰ ਤਾਂ ਉਹਨੂੰ ਘਰੇ ਬੈਠੇ ਨੂੰ ਰਗੜਿਆ ਹੀ। ਯਾਰ ਇਹ ਘਰ ਵਾਲੀਆਂ ਵੀ ਨਾ ਬੰਦੇ ਨੂੰ ਵਕਤ 'ਚ ਪਾਈਓ ਰੱਖਦੀਆਂ ਨੇ। ਚੰਗੇ ਭਲੇ ਬੰਦੇ ਦੀ ਭੁੱਖ ਮਰ ਜਾਂਦੀ ਹੈ ਜਦ ਆ ਕੇ ਹੌਲੀ ਜਿਹੀ ਆਵਾਜ਼ 'ਚ ਕਹਿੰਦੀ ਨਾ ਫਟਾਫਟ ਰੋਟੀ ਖਾ ਲਓ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਬੁਰਕੀ ਫੁੱਲੇ ਜਾਂਦੀ ਆ, ਗਾਹਾਂ ਤਾਂ ਜਾਂਦੀ ਓ ਨਹੀਂ। ਮੇਰੇ ਨਾ ਪੇਪਰਾਂ 'ਚੋਂ ਨੰਬਰ ਬਹੁਤ ਘੱਟ ਆਉਂਦੇ ਹੁੰਦੇ ਤੇ ਮੇਰੀ ਬੇਬੇ ਕਹਿੰਦੀ ਪੁੱਤ ਪੜਨ ਵਾਲੇ ਮੁੰਡਿਆਂ 'ਚ ਬੈਠਿਆ ਕਰ। ਚਲੋ ਜੀ ਮੈਂ ਉਹਨਾਂ 'ਚ ਬੈਠਣ ਲੱਗ ਗਿਆ। ਮੇਰੇ ਤਾਂ ਨੰਬਰ ਕੀ ਵਧਣੇ ਤੇ ਪਤੰਦਰਾਂ ਦੇ ਉਹਨਾਂ ਦੇ ਨੰਬਰ ਵੀ ਘਟ ਗਏ।
ਕੀ ਹੋਇਆ। ਰਾਤ ਮੈਂ ਘਰੇ ਲੇਟ ਆਇਆ, ਮੈਂ ਫਰਿੱਜ ਖੋਲ੍ਹਿਆ, ਖਰਬੂਜਾ ਕੱਟਿਆ, ਖਰਬੂਜਾ ਥੋੜ੍ਹਾ ਜਿਹਾ ਫਿੱਕਾ ਸੀ, ਮੈਂ ਉੱਕਣੇ ਖਾਧਾ, ਸੌਂ ਗਿਆ। ਤੜਕੇ ਨੂੰ ਭਾਈ ਬੇਬੇ ਰੌਲਾ ਪਾਉਂਦੀ ਫਿਰੇ, ਕਹਿੰਦੀ ਆਪਣੇ ਤਾਂ ਘਰੇ ਪ੍ਰੇਤ ਆ। ਮਾਂ ਕੀ ਹੋ ਗਿਆ? ਕਹਿੰਦੀ ਰਾਤ ਫਰਿੱਜ 'ਚ ਦੋ ਕੱਦੂ ਰੱਖੇ ਤੇ ਇੱਕ ਕੱਦੂ ਨਹੀਂ ਥਿਆ ਰਿਹਾ। ਕੱਦੂ ਗਿਆ ਪਤਾ ਨਹੀਂ ਕਿੱਥੇ ਯਾਰ, ਕੱਦੂ ਨਹੀਂ ਥਿਆ ਰਿਹਾ। ਯਾਰ ਜਦੋਂ ਚਾਹ 'ਚ ਬਿਸਕੁਟ ਟੁੱਟ ਕੇ ਡਿੱਗ ਜੇ ਨਾ, ਮਨ ਪੂਰਾ ਦੁਖੀ ਨਹੀਂ ਹੁੰਦਾ। ਦੁੱਖ ਤਾਂ ਸਾਲਾ ਉਦੋਂ ਲੱਗਦਾ ਜਦੋਂ ਉਹਨੂੰ ਕੱਢਣ ਦੇ ਚੱਕਰ 'ਚ ਦੂਆ ਵੀ ਟੁੱਟ ਕੇ ਵਿੱਚੇ ਡਿੱਗ ਜਾਂਦਾ। ਲਓ ਜੀ, ਮੇਰੇ ਰਿਸ਼ਤੇ ਵੇਲੇ ਜਾਂ ਅਸੀਂ ਪੰਡਤ ਨੂੰ ਪੱਤਰੀ ਦਿਖਾਈ, ਪੰਡਤ ਕੁੜੀ ਦੀ ਪੱਤਰੀ ਨਾਲ ਪੱਤਰੀ ਮਿਲਾ ਕੇ ਕਹਿੰਦਾ ਹਾਂ ਜੀ, ਆਹ ਤਾਂ ਦੇਵੀ ਮਾਂ ਦੀ ਕਿਰਪਾ ਹੋ ਗਈ ਇਹਨਾਂ ਦਾ ਛੱਤੀ ਦੇ ਛੱਤੀ ਗੁਣ ਮਿਲ ਗਏ। ਮੇਰੇ ਵਾਲਾ ਬਾਪੂ ਉੱਠ ਕੇ ਖੜਾ ਹੋ ਗਿਆ, ਕਹਿੰਦਾ ਨਾ ਜੀ, ਸਾਡੀ ਤਾਂ ਇਹ ਰਿਸ਼ਤੇ ਤੋਂ ਕੁੜੀ ਨਾ ਆ। ਕੁੜੀ ਵਾਲੇ ਕਹਿੰਦੇ ਹੁਣ ਕੀ ਹੋ ਗਿਆ ਜੀ, ਇਹਨਾਂ ਦੇ ਸਾਰੇ ਗੁਣ ਤਾਂ ਮਿਲਦੇ ਨੇ। ਕਹਿੰਦਾ ਲੈ ਸਾਡੇ ਵਾਲਾ ਤਾਂ ਇੱਕ ਨੰਬਰ ਦਾ ਵਿਹਲੜ ਲਫੰਗਾ, ਹੁਣ ਕਿਤੇ ਅਸੀਂ ਕੁੜੀ ਵੀ ਇਹਦੇ ਨਾਲ ਦੀ ਓ ਲੈ ਲਈਏ। ਦੋਸਤੋ, ਹਲਦੀ ਆਪਣੇ ਆਮ ਘਰਾਂ 'ਚ ਮਿਲ ਜਾਂਦੀ ਹੈ, ਇਹਦੇ ਤੁਹਾਨੂੰ ਫਾਇਦੇ ਦੱਸਾਂਗੇ। ਬਹੁਤ ਗੁਣਵਾਨ ਚੀਜ਼ ਹੈ, ਐਂਟੀਸੈਪਟਿਕ ਹੈ, ਖੂਨ ਪਤਲਾ ਕਰਦੀ ਹੈ, ਜ਼ਖਮਾਂ ਨੂੰ ਠੀਕ ਕਰਦੀ ਹੈ। ਇਹ ਵਰਤਣੀ ਕਿਵੇਂ ਹੈ, ਜਰਾ ਧਿਆਨ ਨਾਲ ਸੁਣਿਓ। ਇਹ ਜਿੱਥੇ ਵੀ ਤੁਹਾਡੇ ਕਿਤੇ ਜ਼ਖਮ ਹੈ ਤਾਂ ਇਹਨੂੰ ਤੇਲ 'ਚ ਮਿਲਾ ਕੇ ਜ਼ਖਮ 'ਤੇ ਲਾ ਲਓ, ਜ਼ਖਮ ਠੀਕ ਕਰਦੀ ਹੈ। ਬਸ ਇੱਕ ਵਿਆਹ ਵਾਲਾ ਹੀ ਜ਼ਖਮ ਹੈ ਵੀਰੇ ਇਹ, ਜਿੱਥੇ ਜ਼ਖਮ ਹੋਣ ਤੋਂ ਪਹਿਲਾਂ ਲਾਈ ਜਾਂਦੀ ਹੈ, ਬਾਕੀ ਸਾਰੇ ਜ਼ਖਮਾਂ 'ਤੇ ਵੀਰੇ ਇਹ ਬਾਅਦ 'ਚ ਲਾਈ ਜਾਂਦੀ ਹੈ। ਬਾਕੀ ਤੁਸੀਂ ਯਾਰ ਸਮਝਦਾਰ ਹੋ ਸਾਰੇ। ਕੱਲ੍ਹ ਬਈ ਸਾਡੇ ਪਿੰਡ ਵਾਲਾ ਭੋਲਾ ਆਪਣੇ ਘਰ ਵਾਲੇ ਨੂੰ ਹਸਪਤਾਲ ਲੈ ਕੇ ਗਿਆ, ਉਹਦੀ ਡਿਲੀਵਰੀ ਹੋਣੀ ਸੀ ਵਿਚਾਰੇ ਦੀ। ਆਥਣ ਜੇ ਨਰਸ ਆ ਕੇ ਕਹਿੰਦੀ ਵਧਾਈਆਂ ਹੋਣ ਜੀ ਤੁਹਾਨੂੰ, ਤੁਹਾਡੇ ਤਿੰਨ ਬੱਚੇ ਹੋਏ ਨੇ। ਭੋਲਾ ਕਹਿੰਦਾ ਤਾਂ ਪਹਿਲਾਂ ਹੀ ਦੀਂਹਦਾ ਤੀ, ਤਾਂ ਫਿਲਮ ਹੀ ਐਂ ਦੇਖਦੀ ਰਾਜ ਥ੍ਰੀ, ਕ੍ਰਿਸ਼ ਥ੍ਰੀ, ਧੂਮ ਥ੍ਰੀ। ਇਹ ਤਾਂ ਕਹਿੰਦਾ ਸ਼ੁਕਰ ਨੇ ਦਿੱਲੀ ਸਿਕਸ ਨਹੀਂ ਦੇਖੀ, ਨਹੀਂ ਤਾਂ ਜਮਾਂ ਹੀ ਪੱਟੇ ਗਏ ਤੇ। ਯਾਰ ਕਈ ਬੰਦੇ ਨਾ ਵਿਆਹ ਕਰਾਉਣ ਤੋਂ ਹੀ ਡਰੀ ਜਾਣਗੇ ਵੀ ਜੇ ਵਿਆਹ ਕਰਾ ਲਿਆ ਘਰ ਵਾਲੀ ਭਾਂਡੇ ਮਜਾਊ। ਐਡੀ ਗੱਲਬਾਤ ਨਹੀਂ ਵੀਰੇ, ਦਸ ਮਿੰਟ ਲੱਗਦੇ ਨੇ ਬਸ। ਹੋਰ ਹਾਂ ਯਾਰ, ਸਾਰਿਆਂ ਦੀ ਘਰ ਵਾਲੀ ਨੂੰ ਆਹ ਪਤਾ ਨਹੀਂ ਕੀ ਬਿਮਾਰੀ ਹੁੰਦੀ ਆ, ਚਾਹੇ ਤੁਸੀਂ ਲੱਖ ਰੁਪਏ ਦਾ ਮੋਬਾਈਲ ਲੈ ਕੇ ਦੇ ਦਿਓ, ਪਰ ਨਿਗਾਹ ਉਹਨਾਂ ਦੀ ਘਰ ਵਾਲੇ ਦੇ ਦਸ ਹਜ਼ਾਰ ਵਾਲੇ ਮੋਬਾਈਲ ਤੇ ਹੀ ਰਹੂਗੀ। ਕੱਲ ਮੈਨੂੰ ਛੇ ਸਾਲ ਬਾਅਦ ਮੇਰੀ ਪੁਰਾਣੀ ਸਹੇਲੀ ਦਾ ਫੋਨ ਆਇਆ, ਮੇਰੀਆਂ ਅੱਖਾਂ ਭਰ ਆਈਆਂ ਜਦ ਉਹਨੇ ਮੈਨੂੰ ਕਿਹਾ ਮੈਂ ਐਲ I C join ਕਰ ਲਈ, ਇੱਕ ਪਾਲਿਸੀ ਲੈ ਲਓ ਪਲੀਜ਼, ਮੈਂ ਟਾਰਗੇਟ ਪੂਰਾ ਕਰਨਾ ਹੈ। ਯਾਰ ਕਈ ਦਿਨ ਹੋ ਗਏ ਤੇ ਘਰਦਿਆਂ ਨੂੰ ਪਿੱਛੇ ਪਿਆ ਨੂੰ, ਤੂੰ ਵਿਹਲੜ, ਤੂੰ ਨਿਕੰਮਾ। ਆਪਾਂ ਹੀ ਫਿਰ ਕੱਲ ਹਿੱਕ ਜੀ ਚੌੜੀ ਕਰਕੇ ਕਹੇ ਦਿੱਤਾ, ਮੈਂ ਕਿਹਾ ਗੱਲ ਸੁਣੋ ਓਏ, ਆ ਜਿਹੜੇ ਦਰਖਤ ਨੇ ਨਾ, ਇਹ ਮੇਰੀ ਉਹ ਕਾਰਬਨ ਡਾਈਆਕਸਾਈਡ ਕਰਕੇ ਜਿਉਂਦੇ ਨੇ, ਨਹੀਂ ਹੁਣ ਕਿੱਦਾਂ ਦੇ ਲੇਟੇ ਪਏ ਹੁੰਦੇ। ਹੁਣ ਨਹੀਂ ਕੋਈ ਬੋਲਦਾ, ਹੁਣ ਚੁੱਪ ਹੋ ਗਏ ਸਾਰੇ। ਆਹ ਯਾਰ, ਜ਼ਿੰਦਗੀ 'ਚ ਲੜਿਆ ਨਾ ਕਰੋ ਕਿਸੇ ਨਾਲ, ਪਿਆਰ ਨਾਲ ਰਿਹਾ ਕਰੋ। ਜੇ ਭਾਈ ਇਹ ਦੋਨੇ ਚੀਜ਼ਾਂ ਕਰਨੀਆਂ ਨੇ, ਫਿਰ ਭਾਈ ਵਿਆਹ ਕਰਾ ਲਓ ਆਪਦਾ। ਆਹ ਯਾਰ, ਕਦੇ ਕਦੇ ਨਾ ਸਾਲੀ ਓਵਰ ਕੌਨਫੀਡੈਂਸ ਦੀ ਵੀ ਹੱਦ ਹੋ ਜਾਂਦੀ ਆ। ਮੈਨੂੰ ਖੰਡਾ ਚੌਂਕ 'ਚ ਇੱਕ ਮੰਗਤਾ ਮਿਲਿਆ ਕਰੇ, ਮੈਂ ਉਹਨੂੰ ਪਹਿਲਾਂ ਸੌ ਰੁਪਏ ਦੇ ਦਿਆ ਕਰਾਂ, ਫਿਰ ਪੰਜਾਹ ਰੁਪਏ ਦੇਣ ਲੱਗ ਗਿਆ ਤੇ ਫਿਰ ਵੀਹ ਰੁਪਏ ਦੇਣ ਲੱਗ ਗਿਆ। ਮੈਨੂੰ ਇੱਕ ਦਿਨ ਰੋਕ ਕੇ ਕਹਿੰਦਾ, ਭਾਈ ਸਾਹਿਬ, ਕੀ ਗੱਲ ਥੱਲੇ ਥੱਲੇ ਜਾਈ ਜਾਂਦਾ? ਮੈਂ ਕਿਹਾ, ਦੇਖ ਭਰਾਵਾ, ਪਹਿਲਾਂ ਮੈਂ ਕੁਆਰਾ ਤੀ, ਤੈਨੂੰ ਸੌ ਰੁਪਏ ਦਿੰਦਾ ਸੀ, ਫਿਰ ਮੇਰਾ ਵਿਆਹ ਹੋ ਗਿਆ, ਤੈਨੂੰ ਪੰਜਾਹ ਰੁਪਏ ਦੇਣ ਲੱਗ ਗਿਆ, ਤੇ ਫਿਰ ਮੇਰੇ ਬੱਚੇ ਹੋ ਗਏ, ਮੈਂ ਤੇਰੇ ਵੀਹ ਰੁਪਏ ਕਰਤੇ। ਕਹਿੰਦਾ, ਅੱਛਾ, ਕੰਮ ਕੀ ਕਰਦੇ ਹੋ? ਮੈਂ ਕਿਹਾ, ਭਰਾਵਾ, ਬੈਂਕ 'ਚ ਨੌਕਰੀ ਕਰਦਾ। ਕਹਿੰਦਾ, ਨੌਕਰੀ ਕੀ ਛਿੱਕੂ ਕਰਦਾ, ਟੱਬਰ ਤਾਂ ਮੇਰੇ ਸਿਰ ਤੇ ਪਾਲ ਰਿਹਾ। ਜੇ ਕਿਸੇ ਦਾ ਮੁੰਡਾ ਕਦੇ ਕੋਈ ਗਲਤੀ ਕਰਿਆ ਵੇ, ਲੋਕਾਂ ਦੇ ਮਾਪੇ ਬੁਰਾ ਨਹੀਂ ਮੰਨਦੇ, ਨਾ ਜੀ ਸਾਡਾ ਮੁੰਡਾ ਇਹੋ ਜਿਹਾ ਕਿੱਥੇ, ਇੱਕਾ ਸਾਡੇ ਵਾਲੇ ਮੂਹਰੇ ਦੀ ਉਹ ਤਿਆਰ ਖੜੇ ਹੋਣਗੇ, ਆਹੋ ਜੀ ਇਸੇ ਨੇ ਕਰਿਆ ਹੋਊ, ਸਾਡਾ ਤਾਂ ਆਪੇ ਨੇ ਜੀਣਾ ਦੁੱਭਰ ਕਰਿਆ ਹੋਇਆ, ਵਿਹਲੜ ਕਿਸੇ ਥਾਂ ਦਾ। ਕਮਾਲ ਆ ਯਾਰ। ਹੂੰ।